ਇਹ ਤੀਵੀਆਂ ਦੇ ਗੱਲ ਵੀ ਘੱਟ ਹੀ ਪਚਦੀ ਹੁੰਦੀ ਐ ਇਹਨਾਂ ਦੇ ਤਾਂ।
ਗੱਲ ਤੇਰੀ ਸਹੀ ਆ ਬਾਈ, ਇਹਨੂੰ ਇਹਦੇ ਮੂੰਹ ਤੇ ਜਿੰਦਾ ਲਾ ਜਾ ਅੱਜ।
ਨੀ ਗੱਲ ਸੁਣ ਖਰਨਿਆ, ਆ ਓਵਨ ਵਰਗਾ ਮੂੰਹ ਬੰਦ ਰੱਖੀ।
ਮੇਰੇ ਢਿੱਡ 'ਚ ਗੋਲਾ ਜਾ ਬਣ ਗਿਆ। ਓਏ, ਗੋਲਾ ਬਣ ਗਿਆ, ਗੋਲਾ।
ਓਏ ਅੰਦਰ ਲੜ ਤਾਂ ਨਹੀਂ ਗਿਆ ਕੁਛ ਤੇਰੇ?
ਨਹੀਂ, 5 ਲੱਖ ਦਾ ਗੋਲਾ ਬਣ ਗਿਆ।
ਉਹ ਖਾਦੇ ਪੀਤੇ ਦੀ ਬਾਤ ਘਾਟ ਹੈ, ਖਾਦੇ ਪੀਤੇ ਦੀ।
5 ਲੱਖ। ਹਾਏ, ਮੈਂ ਨਹੀਂ ਬਚਦੀ। ਮੈਂ ਮੇਰੇ ਬੱਚਿਆਂ ਨੂੰ ਬੁਲਾ ਲਓ, ਮੈਂ ਮੇਰੇ ਮਾਂ-ਬਾਪ ਨੂੰ ਬੁਲਾ ਲਓ, ਮੈਂ ਨਹੀਂ ਬਚਦੀ।
ਨੀ ਬੇਬੇ, ਨੀ ਬੇਬੇ, ਆਈ ਨਹੀਂ ਪੱਟੇ ਗਏ ਆਪਾਂ ਤਾਂ।
ਨੀ ਗੱਜ ਨਾ ਪਾ, ਗਵਾਂਢੀਆਂ ਨੂੰ ਨਾ ਸੁਣਾ, ਸੁੱਡਲੇ ਲੋਕਾਂ ਨੂੰ ਨਾ ਸੁਣਾ, ਇੱਥੇ ਚੋਰੀਆਂ ਕਰਾਵੇਂਗੀ ਕਿਤੇ ਸਾਤੋਂ ਪਹਿਲਾਂ ਕੋਈ ਹੋਰ ਹੀ ਨਾ ਸਾਲਾ ਮਿਚ।
ਉਹ ਤੇਰੀ ਭਾਬੀ ਗਈ ਓਏ, ਉਹ ਮਿਲ ਲੈ।
ਬਾਈ, ਭਾਬੀ ਦਾ ਤਾਂ ਰੰਗ ਪੀਲਾ ਪੈ ਗਿਆ,
ਅੱਖਾਂ ਵਿੱਚ ਵੜ ਗਈਆਂ, ਇਹ ਤਾਂ ਪਹਿਲੇ ਹੀ ਸੁੱਜੇ ਹੋਏ ਨੇ, ਐਡੇ ਐਡੇ ਤਾਂ ਪਹਿਲੇ ਪਾਥੀ ਵਰਗੇ ਪੈਰ ਨੇ ਇਹਦੇ।
ਓਏ ਹੱਥ ਪੈਰ ਵੀ ਸੁੱਜ ਗਏ।
ਉਹ ਕੋਈ ਨਹੀਂ ਸੁਣਦਾ ਬਾਪੂ, ਕੋਈ ਨਹੀਂ ਸੁਣਦਾ ਹੈਗਾ ਸਾਨੂੰ। ਤੈਨੂੰ ਪਤਾ ਸੀ ਕਿਵੇਂ ਮਗਜ ਖਪਾਈ ਕਰ ਕਰਕੇ ਸ਼ਰਮਾ ਲਾ ਲਾ ਕੇ ਅਸੀਂ ਉਹ ਕਰਦੇ ਆ। ਸਾਰੀ ਜ਼ਿੰਦਗੀ ਤੈਂ ਨੱਚਦੇ ਨੇ ਕਰਤੀ, ਤੇਰੇ ਦਾਦੇ ਨੇ ਕਰਤੀ, ਕੋਈ ਨਹੀਂ ਸੁਣਦਾ ਸਾਨੂੰ। ਆ ਚੱਲੀਏ ਓਏ।
ਭਾਬੀ, ਸਾਡਾ ਤਾਂ ਪੈਗ ਲੱਗਿਆ ਹੋਇਆ ਸੀ, ਅਸੀਂ ਤਾਂ ਥਾਈ ਵਾਲੇ ਦਰਵਾਜ਼ੇ 'ਤੇ ਜਾ ਕੇ ਸੌਂ ਗਏ।
ਵੇ ਤੁਸੀਂ ਰਹੇ ਨਾ ਮਰਾਸੀ ਦੇ ਮਰਾਸੀ। ਵੇ ਜਾਓ ਲੱਭੋ, 5 ਲੱਖ ਰੁਪਇਆ ਘਰੇ ਲਿਆਓ।
ਓਏ 10 ਵਜੇ ਦਫ਼ਤਰ ਖੁੱਲਣਗੇ, 5 ਲੱਖ ਘਰੇ ਲੈ ਕੇ ਆਓ। 10 ਵਜੇ ਦਫ਼ਤਰ ਖੁੱਲਦੇ ਨੇ ਚੰਡੀਗੜ੍ਹ ਦੇ ਵਿੱਚ, ਤੈਨੂੰ ਪਤਾ ਹੈ?
ਹਾਂ ਹਾਂ।
ਹਾਂ, ਲੈ ਆਓ ਨਾਲੇ ਹੋਰ ਬਕਵਾਸ ਮਾਰੀ ਜਾਂਦੀ ਹੈ।
ਨੀ ਬੇਬੇ ਜਾ ਜਾ ਕੇ ਦਾਈ ਨੂੰ ਬੁਲਾ ਲਿਆ, ਦਾਈ ਨੂੰ।
ਗੰਜੀ ਕਰਾਉਣੀ ਹੈ ਨਾਈ ਨੂੰ ਹੁਣ ਬੁਲਾ ਲਿਆ ਨੀ।
ਓ ਫਾਟ ਇਹ ਨੀ ਨਾਈ ਨੂੰ ਨੀ ਦਾਈ ਨੂੰ ਖਾਰੇ ਕੋਈ ਜਵਾਕ ਜੱਲਾ ਹੋਣ ਵਾਲਾ ਛੇਤੀ ਨਾਲ।
ਉਹ ਦਾਈ ਨੂੰ, ਦਾਈ ਨੂੰ। ਉਹ ਸਾਡੀ ਮਾਂ ਸਾਨੂੰ ਪੂਰਾ 1 ਮਹੀਨਾ ਦੁੱਧ ਪਿਲਾਉਂਦੀ ਹੈ, ਫੇਰ ਕਦੇ ਦਿਖਾਣਾ ਦਿਓ, ਕਦੇ ਲੰਬੜਦਾਰਾਂ ਦਿਓ, ਕਦੇ ਤਾਂ ਬਾਜਗਰਾਂ ਦਾ ਦੁੱਧ ਫੜ ਲਿਆਊਗੀ, ਕਦੇ ਉਹਨਾਂ ਦਿਓ, ਕਦੇ ਜੱਟਾਂ ਦਿਓ ਦੁੱਧ ਪਿਲਾਉਂਦੀ ਹੈ। ਸਾਡੀ ਸ਼ਕਲ ਤੇਰੇ ਤੇ ਜਾਣ ਦੀ ਬਜਾਏ ਲੋਕਾਂ ਤੇ ਚਲੀ ਗਈ ਹੈ।
ਵੇ ਪਰੌਂਠੇ ਛੱਡ, ਤੁਹਾਨੂੰ ਤਾਂ ਮੈਂ ਰੋਜ਼ ਮੀਟ ਖਵਾਇਆ ਕਰੂੰਗੀ। ਇੱਕ ਵਾਰ 5 ਲੱਖ ਰੁਪਇਆ ਘਰੇ ਆ ਜੇ। ਹਾਏ ਹਾਏ।
ਨੀ ਲੱਛੋ, ਨੀ ਮੈਂ ਤਾਂ ਤੇਰੀ ਕਬਰ ਵੀ ਨਹੀਂ ਬਣਨੀ, ਨੀ ਤੂੰ ਤਾਂ ਕਬਰ 'ਚ ਨਹੀਂ ਆਉਣੀ।
ਓ ਫਾਟ ਉਹ ਕੰਪੈਨ ਨਾਲ ਪਟਵਾ ਦੇਂਗੇ ਪੁੱਤ, ਹਾਲੀ ਤਾਂ ਮੈਂ ਨਹੀਂ ਪੱਟੂ।
ਆਏ ਨੀ ਬਲਡੋਜ਼ਰ ਨਾਲ। ਹੀਰ ਆਖਦੀ ਜੋਗੀਆ ਝੂਠ ਬੋਲੇ ਨਾ ਨਾ।
ਝੂਠ ਬੋਲੇ।
ਅੱਛਾ, ਹੀਰ ਜੋਗੀ ਨੂੰ ਕਹਿ ਰਹੇ ਵੀ ਤੂੰ ਝੂਠ ਬੋਲੇ, ਆਪ ਉਹ ਸਪੱਤੀ ਦੀ ਜੋਗੀ ਨੂੰ ਤਾਂ ਝੂਠ ਕਹਿ ਰਹੀ ਆ ਉਹ, ਜਿਹੜੀ ਐਡੀ ਦੂਰ ਖਸਮ ਨੂੰ ਮਿਲਣ ਜਾਂਦੀ ਸੀ।
ਹੋਰ ਚਿੱਟੇ ਮੂੰਹ ਤੇਰੇ।
ਨਾਲੇ ਹੁਣ ਤੂੰ ਭਾਬੀ ਅਮੀਰ ਹੋ ਗਈ, ਹੁਣ ਤੂੰ ਅਮੀਰਾਂ ਦੀਆਂ ਜਨਾਨੀਆਂ ਵਾਂਗੂ ਪਿਆਰ ਨਾਲ ਅੰਗੜਾਈਆਂ ਲੈ ਕੇ ਉੱਠਿਆ ਕਰ।
ਹਾਂ, ਠੀਕ ਹੈ।
ਓਏ ਇਹਨੇ ਕੀ ਅੰਗੜਾਈਆਂ ਲੈ ਕੇ ਉੱਠਣਾ, ਇਹ ਤਾਂ ਤੜਕੇ ਮੌਕੇ ਜਦੋਂ ਉੱਠਦੀ ਐ, ਹਾਏ ਵੇ ਮੇਰੀ ਨਾੜ ਤੇ ਨਾੜ ਚੜ ਗਈ ਵੇ ਪਿੰਡਾ।
ਮੈਂ ਨਹੀਂ ਆ ਕਹਿੰਦੀ, ਮੈਂ ਤਾਂ ਐ ਉੱਠਿਆ ਕਰੂੰਗੀ। ਆ ਆ ਆ ਆ।
ਫੁੱਟੀਆਂ ਕਪਾਹ ਦੀਆਂ ਫੁੱਟੀਆਂ, ਹਾਏ ਨੀ ਪੱਤ ਹਰੇ ਹਰੇ, ਅੱਖ ਨੀ ਨਣਨ ਤੇਰੇ ਵੀਰ ਨੂੰ ਕਦੇ ਤਾਂ ਪੈੜਾ, ਕਦੇ ਤਾਂ ਪੈੜਾ, ਕਦੇ ਤਾਂ ਪੈੜਾ ਹੱਸਿਆ ਕਰੇ, ਕਦੇ ਤਾਂ ਪੈੜਾ ਹੱਸਿਆ ਕਰੇ।